ਨਾਮ ਹੈ ਕੌਸ਼ਲ ਸਿੰਘ ਤੇ ਮੈਂ ਗੁਰਦਾਸਪੁਰ ਦੇ ਕਨਵਨ ਬਲਾਕ ਦੇ ਪਿੰਡ ਸੱਲੋਪੁਰ ਤੋਂ ਬਿਲੋਂਗ ਕਰਦਾ ਸੱਲੋਪੁਰ ਦੇ ਵਿੱਚ ਅਸੀਂ 2015 ਨੂੰ ਇੱਕ ਛੋਟਾ ਜਿਹਾ ਰੋਜ਼ਗਾਰ ਸ਼ੁਰੂ ਕੀਤਾ ਸੀ ਗੁੜ ਸ਼ੱਕਰ ਦਾ ਉਹਦੇ ਵਿੱਚ ਅਸੀਂ 40-50 ਕਿਲੋ ਗੁੜ ਬਣਾ ਕੇ ਇੱਕ ਸਿੰਗਲ ਗੜਾਏ ਦੇ ਉੱਤੇ ਵੇਚਦੇ ਹੁੰਦੇ ਸੀ ਤੇ ਹੌਲੀ-ਹੌਲੀ ਆਪਾਂ ਆਪਣੀ ਮਿਹਨਤ ਸਦਕਾ ਤੇ ਪਿੰਡ ਦੇ ਲੋਕਾਂ ਦੇ ਸਾਥ ਸਦਕਾ ਜਿਹੜਾ ਆ ਉਹ ਅੱਜ 200 ਏਕੜ ਦੇ ਗੰਨੇ ਨੂੰ ਅਸੀਂ ਪੀੜਦੇ ਹਾਂ ਤੇ ਉਸ ਤੋਂ ਗੁੜ ਸ਼ੱਕਰ ਬਣਾ ਕੇ ਵੇਚਦੇ ਹਾਂ ਤੇ 40 ਦੇ ਕਰੀਬ ਜਿਹੜੇ ਆ ਸਾਡੇ ਪਿੰਡ ਦੇ ਲੋਕ ਸਾਡੇ ਕੋਲ ਇੱਥੇ ਰੁਜ਼ਗਾਰ ਪ੍ਰਾਪਤ ਕਰਦੇ ਆ ਤੇ ਨੌਕਰੀਆਂ ਕਰਦੇ ਆ ਜਿਹਦੇ ਵਿੱਚ 20 ਤੋਂ 25 ਔਰਤਾਂ ਆ ਜਿਹੜੀਆਂ ਸਾਡੀ ਪੈਕਿੰਗ ਦੇ ਵਿੱਚ ਹੈਲਪ ਕਰਦੀਆਂ ਕਿਉਂਕਿ ਔਰਤਾਂ ਵਾਸਤੇ ਜਿਹੜਾ ਪਿੰਡਾਂ ਦੇ ਵਿੱਚ ਰੁਜ਼ਗਾਰ ਬਹੁਤ ਹੀ ਔਖਾ ਸੀ ਤੇ ਕੋਈ ਵੀ ਓਪਰਚ्युनिटी ਹੋਣਾ ਵਾਸਤੇ ਹੁੰਦੀ ਨਹੀਂ ਸੀ ਅਸੀਂ ਲਗਭਗ 15 ਦੇ ਕਰੀਬ ਪ੍ਰੋਡਕਟਸ ਬਣਾਉਂਦੇ ਆ ਜਿਹਦੇ ਵਿੱਚ ਗੁੜ ਸ਼ੱਕਰ ਹਲਦੀ ਸ਼ੱਕਰ ਤੇ ਇਸ ਤੋਂ ਇਲਾਵਾ ਜਿਹੜਾ ਆ ਉਹ ਅਸੀਂ ਟਮੇਟੋ ਕੇਚੱਪ ਤਿਆਰ ਕਰਦੇ ਆਂ ਜਿਹੜੀ ਦੇ ਵਿੱਚ ਆਪਾਂ ਗੁੜ ਪਾ ਕੇ ਤਿਆਰ ਕਰਦੇ ਆਂ ਕਿਉਂਕਿ 30% 슈ਗਰ ਹੁੰਦੀ ਹੈ ਟਮੇਟੋ ਕੇਚੱਪ ਦੇ ਵਿੱਚ ਅਸੀਂ ਬੇਕਰੀ ਦੇ ਪ੍ਰੋਡਕਟ ਜਿਵੇਂ ਰਾਸ ਮਿਲਟ ਬਿਸਕਟ ਆਟਾ ਬਿਸਕਟ ਅਸੀਂ ਗੁੜ ਦੇ ਨਾਲ ਤਿਆਰ ਕਰਦੇ ਆਂ ਤੇ 100% ਆਟਾ ਪਾ ਕੇ ਵਿਦਾਊਟ ਪ੍ਰੀਜ਼ਰਵੇਟਿਵ ਅਸੀਂ ਤਿਆਰ ਕਰਦੇ ਆਂ ਤੇ ਇਹਨਾਂ ਨੂੰ ਜਿਹੜਾ ਅਸੀਂ ਵੇਚਦੇ ਆਂ ਆਪਣੀ ਵੈਬਸਾਈਟ ਤੇ ਵੇਚਦੇ ਆਂ www.jaggerken.com ਤੇ ਪੰਜਾਬ ਹਰਿਆਣਾ ਹਿਮਾਚਲ ਦੇ ਵਿੱਚ ਲਗਭਗ ਸਾਡੇ ਕੋਲ ਹਜ਼ਾਰ ਦੇ ਕਰੀਬ ਜਿਹੜੇ ਆ ਸਟੋਰਸ ਐ ਜਿਨ੍ਹਾਂ ਦੇ ਉੱਤੇ ਸਾਡੇ ਪ੍ਰੋਡਕਟਸ ਜਿਹੜੇ ਆ ਉਹ ਵਿਕਦੇ ਆਂ ਉਹ ਬਾਹਰ ਜਾਣ ਦਾ ਜਿਹੜਾ ਸੀ ਪਲਾਨ ਤੇ ਉਹ ਇੱਕ ਵਾਰੀ ਆਇਆ ਸੀ ਮਨ ਦੇ ਵਿੱਚ ਪਰ ਮੈਂ ਇੱਥੇ ਆਪਣੀ ਜਿਹੜੀ ਸੀ ਪੜ੍ਹਾਈ ਕਰਨਾ ਚਾਹੁੰਦਾ ਸੀ ਤੇ ਜਿਹਦੇ ਕਰਕੇ ਮੈਂ ਬੀਐਸਏ ਐਗਰੀਕਲਚਰ ਤੇ ਉਸ ਤੋਂ ਬਾਅਦ ਐਮਬੀਏ ਐਗਰੀ ਬਿਜ਼ਨਸ ਕੀਤੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਤੇ ਉਹਦੇ ਨਾਲ ਜਿਹੜਾ ਸੀ ਜਦੋਂ ਮੈਂ ਇੱਥੇ ਨਾਲ-ਨਾਲ ਪੜ੍ਹਾਈ ਤੇ ਕੰਮ ਕਰਦਾ ਸੀ ਤੇ ਮੇਰਾ ਜਿਹੜਾ ਧਿਆਨ ਸੀ ਬਾਹਰ ਵੱਲੋਂ ਹਟ ਕੇ ਤੇ ਇੱਥੇ ਆਪਣਾ ਬਿਜ਼ਨਸ ਸਟੈਬਲਿਸ਼ ਕਰਨ ਵਾਲਾ ਹੋ ਗਿਆ ਸਰਪੰਚੀ ਨਾਲ ਮੈਂ ਕਿੱਦਾਂ ਸ਼ੁਰੂ ਕੀਤੀ ਅ ਸਰਪੰਚੀ ਮੇਰੀ ਚੋਇਸ ਨਹੀਂ ਸੀ ਮੈਂ ਪੋਲਿਟਿਕਸ 'ਚ ਨਹੀਂ ਆਉਣਾ ਚਾਹੁੰਦਾ ਸੀ ਪਰ ਪਿੰਡਾਂ ਦੀਆਂ ਜਿਹੜੀਆਂ ਬ ਹਲੇ ਤੱਕ ਆਪਾਂ ਸੱਤ ਸਾਲਾਂ 'ਚ ਉਹੀ ਨਹੀਂ ਪੂਰੀਆਂ ਕਰ ਪਾਏ ਤੇ ਆਪਾਂ ਗੱਲਾਂ ਕਰਦੇ ਆਂ ਕਿ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ 'ਚੋਂ ਬਾਹਰ ਕੱਢਣਾ ਨੌਜਵਾਨ ਤਾਂ ਹੀ ਨਸ਼ੇ ਦੀ ਦਲਦਲ 'ਚੋਂ ਬਾਹਰ ਨਿਕਲ ਸਕਦੇ ਜੇ ਉਹਨਾਂ ਨੂੰ ਜੇ ਸਪੋਰਟਸ ਸਟੇਡੀਅਮ ਤੇ ਉਹਨਾਂ ਨੂੰ ਲਾਇਬ੍ਰੇਰੀ ਤੇ ਉਹਨਾਂ ਨੂੰ ਗੁਰੂ ਘਰਾਂ ਦੇ ਨਾਲ ਜੋੜਿਆ ਜਾਵੇ ਤੇ ਇਹਨਾਂ ਮੁੱਦਿਆਂ ਦੇ ਨਾਲ ਜਿਹੜਾ ਸੀ ਮੈਨੂੰ ਪੋਲਿਟਿਕਸ 'ਚ ਆਉਣਾ ਪਿਆ ਤੇ ਇਹ ਜਿਹੜੀ ਇਲੈਕਸ਼ਨ ਹੋਈ ਹੈ ਇਹਦੇ ਵਿੱਚ ਮੈਂ ਆਪਣੇ ਪਿੰਡ ਦੀ ਜਿਹੜੀ ਆ ਸਰਪੰਚੀ ਦੀ ਇਲੈਕਸ਼ਨ ਜਿੱਤਿਆ ਤੇ ਹੁਣ ਪਿੰਡ ਦੇ ਵਿੱਚ ਬਤੌਰ ਸਰਪੰਚ ਸੇਵਾ ਵੀ ਨਿਭਾ ਰਿਹਾ ਤੇ ਕਿੰਨੇ ਆਈਟਮ ਜਿਹੜੀਆਂ ਨੇ ਬ ਹਲਦੀ ਸ਼ੱਕਰ ਮਸਾਲਾ ਗੋੜ ਟਮੇਟੋ ਕੈਚਅਪ ਆਟਾ ਬਿਸਕੁਟ ਆਟਾ ਰਸ ਮਿਲਟ ਕੁਕੀਜ਼ ਗ੍ਰੇਨੋਲਾ ਚਾਏ ਚਸਕਾ ਸੋ ਇਹ ਲਗਭਗ ਆਈਟਮ ਆ ਗਈਆਂ ਬਾਕੀ ਸਾਡੀ ਵੈਬਸਾਈਟ www.jaggerken.com ਤੇ ਹ ਸਾਰੀਆਂ ਆਈਟਮਾਂ ਲਿਸਟਡ ਹੈ ਤੇ ਹਰ ਕੋਈ ਆਰਡਰ ਕਰ ਸਕਦਾ ਉਥੋਂ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਜਾਂਦਾ ਕਿ ਜਿਹੜੀ ਖੇਤੀ ਨੂੰ ਸੰਭਾਲਣ ਦੇ ਬਦਲਵੇਂ ਹਾਲਾਂ ਦੀ ਲੋੜ ਹੈ ਕਿ ਕਿਸਾਨ ਜਿਹੜਾ ਬਦਲਵੇਂ ਹੱਲ ਲੱਭੇ ਤੁਸੀਂ ਕੀ ਮੰਨਦੇ ਹੋ ਅੱਜ ਤੱਕ ਸਰਕਾਰਾਂ ਨੇ ਕਿਸਾਨੀ ਦੇ ਵਿੱਚ ਕੋਈ ਬਹੁਤ ਜ਼ਿਆਦਾ ਕੰਮ ਨਹੀਂ ਕੀਤਾ ਤੁਸੀਂ ਵੇਖਦੇ ਹੋ ਕਿ ਮਤਲਬ ਸਾਡਾ ਜੋ ਦੇਸ਼ ਦਾਅਵਾ ਸੀ ਤੇ ਪੰਜਾਬ ਦੇ ਮੋਢਿਆਂ ਤੇ ਪੂਰੇ ਦੇਸ਼ ਦੀ ਜ਼ਿੰਮੇਵਾਰੀ ਸੀ ਪਰ ਅੱਜ ਜਿਹੜੇ ਪੰਜਾਬ ਨੂੰ ਸਰਕਾਰਾਂ ਦੀ ਲੋਡ ਪੈ ਰਹੀ ਆ ਐ ਐਮਐਸਪੀ ਦੀ ਡਿਮਾਂਡ ਕਰ ਰਹੇ ਆ ਸਰਕਾਰਾਂ ਨਹੀਂ ਦੇ ਰਹੀਆਂ ਤੇ ਘੱਟੋ ਘੱਟ ਕਿਸਾਨਾਂ ਨੂੰ ਉਹਨਾਂ ਦੇ ਬਦਲਵੇਂ ਹੱਲ ਦੇਣੇ ਆਪ ਚਾਹੀਦੇ ਆ ਸਰਕਾਰਾਂ ਨੂੰ ਤਾਂ ਜੋ ਜਿਹੜਾ ਕਿਸਾਨ ਆ ਕਦੀ ਘਾਟੇ 'ਚ ਨਾ ਜਾ ਸਕੇ ਤੇ ਉਹਨੂੰ ਮਿਨੀਮਮ ਜਿੰਨਾ ਉਹਨੂੰ ਪ੍ਰੋਫਿਟ ਆਉਣਾ ਚਾਹੀਦਾ ਘਰ ਚਲਾਉਣ ਵਾਸਤੇ ਉਹਨਾਂ ਪ੍ਰੋਫਿਟ ਸਰਕਾਰਾਂ ਨੂੰ ਇਨਸ਼ੋਰ ਕਰਨਾ ਚਾਹੀਦਾ ਜੋ ਆਪਣੀ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਜਣੀਆਂ ਯੂਥ ਨੂੰ ਕੀ ਅਪੀਲ ਨੌਜਵਾਨ ਕੀ ਪੀਲਾ ਜੀ ਕਿ ਸੇਵਿਸ ਸੰਭਾਲਣ ਲਈ ਨੌਜਵਾਨਾਂ ਨੇ ਇਹੀ ਅਪੀਲ ਹੈ ਕਿ ਆਪਣੇ ਕੋਲ ਇੱਥੇ ਸਾਰੇ ਰਿਸੋਰਸਿਸ ਹੈਗੇ ਆ ਆਪਣੇ ਬਜ਼ੁਰਗਾਂ ਨੇ ਬਹੁਤ ਵਧੀਆ ਮਤਲਬ ਖੇਤੀਬਾੜੀ ਦੇ ਨਾਲ ਜ਼ਮੀਨਾਂ ਬਣਾਈਆਂ ਆ ਆਪਾਂ ਫਸਲਾਂ ਉਗਾਉਣ ਦੇ ਵਿੱਚ ਤੇ ਬਹੁਤ ਮਾਹਰ ਆ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਤੁਸੀਂ ਉਹਨਾਂ ਫਸਲਾਂ ਨੂੰ ਸਹੀ ਭਾਅ ਦੇ ਨਾਲ ਅਸੀਂ ਅਡਾਨੀ ਬਾਨੀ ਵਰਗੀਆਂ ਵੱਡੀਆਂ ਕੰਪਨੀਆਂ ਨੂੰ ਕੰਪੀਟ ਕਰੀਏ ਤੇ ਉਹਨਾਂ ਦੇ ਲੈਵਲ ਦੇ ਆਪਣੇ ਪ੍ਰੋਡਕਟ ਬਣਾ ਕੇ ਤੇ ਮਾਰਕੀਟ ਦੇ ਵਿੱਚ ਲੈ ਕੇ ਆਈਏ ਤੇ ਜਿਹੜੀ ਪੂਰੀ ਦੁਨੀਆ ਆ ਅੱਜਕੱਲ ਇੱਕ ਪਿੰਡ ਬਣ ਚੁੱਕੀ ਆ ਤੇ ਖੁੱਲੀ ਮੰਡੀ ਆ ਤੁਸੀਂ ਆਪਣੇ ਪ੍ਰੋਡਕਟ ਕਿਸੇ ਵੀ ਦੇਸ਼ ਚ ਵੇਚੋ ਤੇ ਬਾਹਰ ਜਾਣ ਦੀ ਬਜਾਏ ਸਾਨੂੰ ਆਪਣੇ ਪੰਜਾਬ ਚ ਜ਼ਮੀਨਾਂ ਨੂੰ ਸਾਂਭਣ ਦੀ ਲੋੜ ਆ